ਵੇਖਣਾ ਵੀ ਨਹੀਂ ਮੇਰੇ ਸੱਟ ਵੱਜੀ। Bholu ਆਇਆ। ਮੰਨਦੇ ਹੋ?
ਉਹ ਤੁਹਾਡੀ ਸੀ।
ਨਹੀਂ, ਚੁੱਪ ਚੁੱਪ।
ਦੰਦ ਨਾ ਖੋਲਦਾ।
ਖੋਲਦਾ ਖੋਲਦਾ।
ਆਏ ਕਿੰਨਾ ਸੋਹਣਾ ਲੱਗਦਾ ਆ ਕਿ ਮੈਨੂੰ ਫੜਿਆ ਕਿਉਂ ਆ?
ਹਾਂਜੀ।
ਇਹਦਾ ਹੁਣ ਘਰ ਮੰਗਾਉਣਾ ਆਪਾਂ ਸੋਹਣਾ ਜਿਹਾ ਇੱਕ। ਜੜ ਦੇ।
ਉਹ ਪੈ ਗਿਆ।
ਓਏ,
ਭੱਜਦਾ ਵੇਖਿਆ ਮੰਮਾ ਵੱਲ ਕਿਵੇਂ।
ਤੂੰ ਜਿਹਾ ਕੀ ਕੱਦੂ ਜਿਹਾ।
ਖੇਡਦਾ ਹੁਣ, ਖੇਡਣਾ ਇਹਨੇ।
ਹੁਣ ਖੇਲਣਾ ਨਾ, ਖਾ ਪੀ ਲਿਆ, ਸਾਰਾ ਕੁਝ ਹੋ ਗਿਆ। ਸਲਿੱਪ ਜੇ ਮਾਰਦਾ ਜੇ। ਚਲੋ ਜੀ, ਚਲੋ ਜੀ, ਕੋਈ ਨਾ ਕੋਈ ਨਾ, ਖਾ ਲੈਂਦੇ ਜਿਵੇਂ ਜੀ ਕਰਦਾ ਖਾ ਲੈਂਦੇ ਉਹਨੂੰ। ਹੁਣ ਮਤਲਬ ਦੀ ਮਿਲੀ ਹੈ ਨਾ ਇਹ ਚੀਜ਼, ਆਪਾਂ ਬੋਇਲ ਕਰ ਲਈਆਂ ਨਾ ਗਿਰੀਆਂ, ਹੁਣ ਪੋਲੀਆਂ ਪੋਲੀਆਂ ਹੋ ਗਈਆਂ, ਉਹਨੂੰ ਖਾਣ 'ਚ ਮਜ਼ਾ ਆ ਰਿਹਾ। ਗਜ਼ੈਲਾ ਆਈ ਆ।
ਹੱਥ ਦੇਖੇ ਏਦਾਂ ਕਿਵੇਂ ਰੱਖਿਆ।
ਹੂੰ। ਭੁੱਖ ਲੱਗੀ ਦੱਬ ਕੇ ਇਹਨੂੰ।
ਲੋ, ਅਰੇ ਹੁਣੇ ਪੈੜਾ ਗਿਰੀ ਮੂਹਰੇ ਰੱਖੀ ਹੋਵੇ, ਫਿਰ ਮੈਂ ਕਹਿੰਦੀ ਆ ਵੀ ਸੱਤ
ਹਨਾ?
ਲਿਆ।
ਸੱਤ ਪਰਬਤ ਵੀ ਪਾਰ ਕਰ ਜੂਗਾ।
ਇਹਨੂੰ ਫੜ ਕੇ ਰੱਖ।
ਆਈ ਆਈ ਪਈ ਰਹਿ, ਪਈ ਰਹਿ, ਸਿੱਧੀ ਨਾ ਹੋਈ। ਤੇ ਦੋ ਹੀ ਦਾਣੇ ਆਹੀ ਲਿਆਈ ਪੈੜਾ ਗਿਰੀ।
ਇੰਟਰਨੈਟ ਦੇਣ ਦਾਣੇ ਵੀ ਨਹੀਂ ਦੇਣ ਦੀ ਲੋੜ। ਦੇਖੀ।
ਨਾ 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 ਨਾ, ਕੱਢਣੇ ਨਹੀਂ, ਡੱਬਾ ਹੀ ਲਿਆ।
ਡੱਬਾ
ਬੰਦ ਕਰਕੇ ਹੌਲੀ ਜਿਹੇ ਹੌਲੀ ਜਿਹੇ ਖੜਕਾਈ ਨਾ।
ਉੱਪਰ ਉੱਪਰ ਢੱਕਣ ਦੇ ਹੱਥ ਤੇ ਹੱਥ ਰੱਖ ਕੇ ਫੇਰ ਕਰੀ।
ਉਹਨੂੰ ਫੜਿਆ ਹੋਇਆ ਨਾ। ਇੱਕ ਮਿੰਟ ਰੁਕ ਜਾ।
ਚੱਲ ਲੈ।
ਉਵੇਂ ਹੀ ਪਈ ਰਹਿ, ਉਵੇਂ। ਹੁਣ ਵੇਖੀ, ਹੁਣ ਵੇਖਣਾ ਵੀ ਨਹੀਂ ਮੇਰੇ ਸੱਟ ਵੱਜੀ। Bholu ਆਇਆ। ਮੰਨਦੇ ਹੋ?
ਉਹ ਤੁਹਾਡੀ ਸੀ, ਉਹ ਤੁਹਾਡੀ ਸੀ।
ਫੇਰ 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 ਫੇਰ, ਪਲੀਜ਼, ਫੇਰ ਇੱਕ ਵਾਰੀ, ਇੱਕ ਵਾਰੀ ਫੇਰ, ਇੱਕ ਵਾਰੀ ਫੇਰ।
ਮੰਨ ਵੇਖਿਆ, ਇੱਕ ਮਿੰਟ।
ਓਏ ਹਾਏ,
ਪਾਓ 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 ਪਾਓ।
ਪਹਿਲਾਂ ਹਿੱਲਿਆ ਵੀ ਨਹੀਂ ਜਾਂਦਾ ਸੀ ਉਤੋਂ ਪਹਿਲਾਂ।
ਹਨਾ ਦੇਖ ਲਾ ਪਹਿਲਾਂ ਕਿਤੇ ਮੇਰੇ ਤੋਂ ਨਹੀਂ ਟੱਪਿਆ ਜਾਣਾਗਾ।
ਹਾਂ,
ਚੱਲ ਚੱਲ ਚੱਲ,
ਓਏ ਹਾਏ,
ਵੇਖ ਆ, ਵੇਖਿਓ ਵੇਖਿਓ ਵੇਖਿਓ, ਲੈ ਹੁਣ ਦੇਖੋ, ਹੁਣ ਭਾਵੇਂ ਸੱਟ ਵੀ ਵੱਜ ਜੇ।
ਹਾਂ ਚੱਲ। ਨਹੀਂ, ਨਹੀਂ ਜਾਣਾ, ਨਹੀਂ ਜਾਣਾ, ਆ ਚੱਲ ਚੱਲ।
ਹੋਰ ਉੱਚੀ ਹੋ ਕੇ, ਹੋਰ ਉੱਚੀ, ਹੋਰ ਉੱਚੀ। Bholu ਰੁਕ ਜਾ, ਆ ਲੈ Bholu.
ਹੋਰ ਲਬੂ, ਹੱਥ ਨਾ ਫੜੀ, ਨਾ ਫੜੀ, ਮੈਂ ਬੈਠੀ ਆ, ਕੁਛ ਨਹੀਂ ਹੁੰਦਾ ਇਹਨੂੰ।
ਚੁੱਪ ਚੁੱਪ।
ਓ ਹਾਏ।
ਕਿੱਡਾ ਖਰਾਬ ਆ ਏ, ਕਿੱਡਾ ਖਰਾਬ ਆ ਏ ਅਫਲਾਤੂਨ ਜਿਹਾ।
ਹੋਰ ਕੀ ਹੋ ਗਿਆ?
ਦੇਖਿਓ, ਇੰਨੀ ਉੱਚੀ ਵੀ ਟੱਪ ਗਿਆ ਤੇ ਨਹੀਂ ਕਰੀ ਜਾਊਗਾ ਚੁੱਪ।
ਹੋਰ ਕੀ? ਹਾਏ Bholu,
ਇਹਨੂੰ ਖਵਾਈ ਨਹੀਂ ਗਈ।
ਪੈੜਾਗਿਰੀ ਦਾ ਦੁਸ਼ਮਣ।
ਲੈ ਫੜ, ਖਾ ਲੈ। ਲੈ
ਹੋਰ
ਇਹਨੂੰ ਅੱਗੇ 11 ਕੁ ਵਜੇ ਨੂੰ ਭੁੱਖ ਲੱਗੀ ਹੁੰਦੀ ਸੀ, ਅੱਜ ਨਹੀਂ ਭੁੱਖ ਲੱਗੀ। ਤੁਸੀਂ ਤਾਂ ਨਹੀਂ ਖਵਾਇਆ ਕਿ ਕੁਝ?
ਆ ਦੇਖ, ਦੇਖਿਓ,
Bholu, Bholu
ਖਾ ਲੈ। ਇੱਕ ਮਿੰਟ ਛੱਡ, ਉਹਨੂੰ ਖਾ ਲੈ।
ਚੋ ਚੋ ਚੋ। ਦੰਦ ਨਾ ਖੋਲ ਦੋ।
ਖੋਲਦਾ ਖੋਲਦਾ,
ਦੇਖ ਲਾ ਨਾ, ਮੈਂ ਕਿਹਾ ਕਿ ਨਹੀਂ ਟੱਪਿਆ ਜਾਣਾ ਇਹਦੇ ਕੋਲੋਂ, ਇਹ ਤਾਂ ਸਕੈਂਟੀ ਮਾਰਿਆ, ਛਾਲ ਮਾਰਨ ਲੱਗੇ ਨੇ।
ਪੈੜਾ ਗਿਰ ਗਿਆ ਫਿਰ।
ਦੇਖ ਠਾਓ।
ਹੁਣ ਖੜਾ ਚੱਕਿਆ ਨਹੀਂ ਜਾਣਾ। ਖੜਾ ਹੋਰ ਉੱਚੀ ਹੋਈ ਹੈ, ਫਿਰ ਨਹੀਂ ਟਪਾਵਾਂਗੇ।
ਨਹੀਂ ਨਹੀਂ ਨਹੀਂ, ਦੇਖ ਆ ਮੂੰਹ ਤਾਂ ਹੋ ਗਿਆ ਵਿਚਾਰਾ, ਇੰਨਾ ਉੱਚੀ ਵੀ ਚੱਕ ਕੇ ਡਿੱਗ ਪਿਆ ਉਹ।
ਇੰਨਾ ਉੱਚੀ।
ਇਹ ਹੁੰਦਾ ਜਜ਼ਬਾ ਵੀ ਹਾਂ ਮੈਂ ਉਹਦੇ ਤੱਕ ਪਹੁੰਚਣਾ ਏ। ਦੇਖਿਆ ਨਾ, ਇੰਨਾ ਉੱਚਾ ਟੱਪ ਗਿਆ ਫਿਰ ਉਹ।
ਉਹ ਸੱਚੀ ਬਈ।
ਰੇੜ ਚੱਲਿਆ ਸੀ ਇਹ।
ਪਹਿਲਾਂ
ਇਹ ਵਿੱਕੀ ਪਾਪਾ ਨੂੰ ਪਾਉਣੀ ਆ।
ਖਿਲਾਉਣਾ ਹੀ ਲੱਗਦਾ ਜਿਵੇਂ ਚਾਬੀ ਦੇ ਕੇ ਛੱਡਿਆ ਹੁੰਦਾ। ਐਡੇ ਕੁ ਕੁੱਤੇ ਦਾ ਵੈਸੇ ਕੋਈ ਹਨਾ ਡੌਗੀ ਦਾ ਕੋਈ ਦੁੱਖ ਨਹੀਂ ਹੈਗਾ ਮੇਰੇ ਹਿਸਾਬ ਨਾਲ।
ਇਹਨੇ ਇਹਨੂੰ ਤਾਂ ਖੇਡੀ ਜਾਣਾ ਹੁੰਦਾ।
ਜਿਹੜੇ ਬਾਹਲੇ ਵੱਡੇ ਵੱਡੇ ਹੁੰਦੇ ਨਾ ਸੁਖਪ੍ਰੀਤ, ਉਹ ਜ਼ਿਆਦਾ ਜਿਹੜਾ ਉਹਨਾਂ ਦੀ ਖੁਰਾਕ ਦਾ ਪੂਰਾ ਧਿਆਨ ਰੱਖਣਾ, ਉਹਨਾਂ ਦੇ ਰਹਿਣ ਕਰਨ ਦਾ ਪੂਰਾ ਧਿਆਨ ਰੱਖਣਾ।
ਮੈਂ ਤਾਂ ਬੜ
ਇਹਦਾ ਵਿਚਾਰਾ ਖਾਂਦਾ ਹੀ ਭੋਰਾ ਗਾ ਤੇ ਨਾ ਤੰਗ ਕਰੇ, ਨਾ ਚੂੰ ਕਰੇ ਤੇ ਨਾ ਚੈ ਕਰੇ। ਪਰ ਇਹ ਨਿਗਰਾਨੀ ਲਈ ਨਹੀਂ ਡੌਗ ਕਾਮਯਾਬ ਹੈਗੇ।
ਹੂੰ
ਨਾਲ ਇਹਨਾਂ ਦਾ ਮਾਈਨਸ ਪੁਆਇੰਟ ਇਹ ਵੀ ਆ, ਗਲੀ 'ਚ ਤੁਰਿਆ ਜਾਂਦਾ ਕੋਈ ਚੱਕ ਕੇ ਲੈ ਜਾਵੇ, ਇਹਨਾਂ ਨੇ ਬੋਲਣਾ ਨਹੀਂ।
ਹੂੰ
ਪਰ ਨਹੀਂ, ਸ਼ਿਟ ਜੂ ਇਦਾਂ ਕਰਦਾ ਵਾ, ਇਹਨਾਂ ਦਾ ਨਹੀਂ ਪਤਾ ਇਹ ਕਰਦੇ ਕਿ ਨਹੀਂ ਕਰਦੇ।
ਇਹਨਾਂ ਨੇ ਇਹ ਭੌਂਕਣ ਲੱਗ ਜਾਂਦੇ ਮੇਰੇ ਖਿਆਲ।
ਇਹ ਮੇਰੇ ਖਿਆਲ ਹਨਾ ਬੋਲਣ ਲੱਗ ਜਾਂਦੇ ਆ। ਸ਼ਿਟ ਜੂ ਦਾ ਬਾਹਲਾ ਹੀ ਆ, ਕੋਈ ਲੈ ਜਾਵੇ ਉਹਨੂੰ ਚੱਕ ਕੇ ਜੇਬ 'ਚ ਪਾ ਕੇ।
ਉਹ ਇੱਕ ਵਾਰੀ ਆਪਾਂ ਉਹ ਪਤਾ ਨਹੀਂ ਕਿੱਥੇ ਚੱਲੇ ਸੀ, ਆ ਕੇ ਬਾਹਰ ਬਹਿ ਗਏ ਸੀ ਨਾ ਮਾਮਾ ਸੱਚੀ। ਉਹ ਵੇਖੋ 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 ਵੇਖੋ, ਥੋੜਾ ਉੱਤੇ, ਥੋੜਾ ਥੋੜਾ ਉੱਤੇ, ਥੋੜਾ ਉੱਤੇ, ਥੋੜਾ ਉੱਤੇ ਹੱਥ।
ਸਮੈਲ ਦੇਖ ਕਿੰਨੀ ਤੇਜ਼ ਆਈ ਕਿੱਥੋਂ ਤੱਕ।
ਹੋ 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 ਹੋ।
ਨਾ ਬੰਦ ਕਰ, ਕਿੰਨੀ ਤੇਜ਼ ਸਮੈਲ ਆ।
ਸਮੈਲ ਬਹੁਤ ਹੈ ਇਹਦੀ।
ਇਸੇ ਕਰਕੇ ਤਾਂ ਡੌਗੀ ਨੂੰ ਦੂਰੋਂ ਪਤਾ ਲੱਗ ਜਾਂਦਾ।
ਹੂੰ ਲਿਆਓ।
ਵੇਖੀ ਚੱਲਿਓ ਮੰਮਾ ਜੀ, ਇੱਕ ਵਾਰੀ ਵੇਖਿਓ, ਇੱਕ ਚੀਜ਼ ਵਿਖਾਵਾਂ।
ਦਹੀਂ ਖਵਾਤਾ ਸੀ।
ਅੱਜ ਕੰਘੀ ਕੀਤੀ ਹੈ ਤੇ ਕਿੰਨੀ ਬੜੀ ਮੈਂ।
ਆ ਫੜਿਓ ਫੜਿਓ, ਉਧਰੋਂ ਸਾਹਮਣੇ 2 ਮਿੰਟ ਚੁੱਪ।
ਅੱਛਾ, ਤੁਸੀਂ ਤਾਂ ਉਵੇਂ ਤੁਸੀਂ ਤਿੰਨੇ ਜਾਣੀਆਂ ਖੇਲਣ ਤੇ ਜ਼ੋਰ ਦਿੰਦੀਆਂ। ਅੱਜ ਦੇਖੇ ਸਵੇਰੇ ਦੇਖਣ ਵਾਲੇ ਸੀ, ਜਮਾ ਨਹੀਂ ਸੋਹਣਾ ਲੱਗਦਾ ਸੀ। ਫਿਰ ਮੈਂ ਕੰਘਾ ਕੀਤਾ ਉੱਪਰ ਥੱਲੇ ਚੰਗੀ ਤਰ੍ਹਾਂ ਇਹਨੂੰ ਆਰੇ ਲਾ ਕੇ, ਉਸ ਤੋਂ ਬਾਅਦ ਇਹ ਕਿਤੇ ਸੋਹਣਾ ਲੱਗਣ ਲੱਗਿਆ।
ਉਹ
ਹੁਣ ਫਿਰ ਵਾਲ ਖਿਲਾਰਤੇ ਸਾਰੇ ਦੇ ਸਾਰੇ।
ਫੜਾਇਆ, ਇੱਕ ਚੀਜ਼ ਕਰਕੇ ਵਿਖਾਉਣ, ਵੇਖੀ ਚੱਲਿਓ, ਬਹੂ ਬਹੂ ਕਰੂਗਾ। ਲਵੂ, ਉੱਤੇ ਚੱਕ ਦਿੱਤਾ, ਡੱਬਾ ਖੜਕਾ, ਡੱਬਾ ਖੋਲ, ਡੱਬਾ ਖੋਲ। ਇੱਕ ਪੈਟਾਗਿਰੀ ਕਰਦਾ ਬਸ, ਸਿਰਫ ਇੱਕ, ਇੱਕ, ਸਿਰਫ ਇੱਕ।
ਉਹਦੇ ਮੂੰਹ 'ਚ ਪਾਣੀ ਆਈ ਜਾਂਦਾ, ਉਹ ਜੀਭਾਂ ਮਾਰੀ ਜਾਂਦਾ।
ਉਹਨੂੰ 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 ਬੁਲਾਈ, ਉਹਨੂੰ ਬੁਲਾ, ਉਹਨੂੰ ਬੁਲਾ। ਤੁਸੀਂ ਵੇਖੋ ਤਾਂ ਸਹੀ, ਭੱਜਦਾ।
ਉਹਨੂੰ ਦੇਖਦੀ ਨਹੀਂ ਨਾ ਪਈ।
ਆ
ਉਹ ਚੁੱਪ। Bholu, ਵੇਖਿਆ ਕੀ?
ਉਹ ਮੰਮਾ ਮੂੰਹ ਵੇਖਿਆ।
ਦੇਖੀ ਦੇਖੀ, ਆਵਾਜ਼ ਕਿੰਨੀ ਸੋਹਣੀ ਹੈ ਇਹਦੀ।
ਹਾਂ,
ਮਤਲਬ ਆਵਾਜ਼ ਹੀ ਬਾਹਲੀ ਸੋਹਣੀ ਲੱਗਦੀ ਹੁੰਦੀ ਇਹਦੀ। ਦੂਰ ਰੱਖ, ਦੂਰ ਰੱਖ, ਦੋ ਮਿੰਟ ਬੋਲਣ ਦੇ। ਆਏ ਕਿੰਨਾ ਸੋਹਣਾ ਲੱਗਦਾ ਆ ਕਿ ਮੈਨੂੰ ਫੜਿਆ ਕਿਉਂ ਆ?
ਛੱਡ ਦੀ,
ਇਹਦਾ ਹੁਣ ਘਰ ਮੰਗਾਉਣਾ ਆਪਾਂ ਸੋਹਣਾ ਜਿਹਾ ਇੱਕ।
ਛੱਡਦਾ। Bholu ਆ ਜਾ, ਨਹੀਂ ਖਾਏਗੀ ਇਹ, ਗੰਦੀ ਚੀਜ਼ ਆ। ਆਵੇ, ਉਹ ਵੀ, ਉਹ ਵੇਖੀ। ਓ ਵਾਓ, ਖਾ ਲੈ
ਨਹੀਂ ਦਿਖੀ ਅਜੇ ਵੀ।
ਦੋ ਚਾਰ ਚੁੱਕ ਲੈਂਦੀ ਆ।
ਪਰ ਖਾਈ ਨਾ ਇਹਨੂੰ।
ਇਹਨੂੰ ਪਤਾ ਵੀ ਮੇਰੇ ਉਹ ਭਾਂਡੇ 'ਚ ਖਾਣੀ ਆ ਮੈਂ ਜਾ ਕੇ।
ਓਏ ਓਏ ਓਏ, ਓ ਓ ਓ, ਮੈਂ ਤਾਂ ਮੈਨੂੰ ਫੜਿਆ ਜਾਂਦਾ,
ਦੇਖ ਗਈ, ਦੇਖ ਗਈ, ਦੇਖ ਗਈ, ਦੇਖ ਗਈ, ਦੇਖ ਗਈ। ਫੜ ਕੇ ਰੱਖ, ਫੜ ਕੇ ਰੱਖ।
ਪੈਰ ਉਹਦੇ ਪੈਰ।
ਚਾਦਰ ਪਾੜੂ ਮੈਨੂੰ ਲੱਗਦਾ ਅਜੇ। ਪਾਸੇ ਕਰ ਸਿਰ।
ਮੈਂ ਤਾਂ ਮੈਨੂੰ ਫੜਿਆ ਜਾਂਦਾ ਪਿਆ, ਵੇਖ। Bholu,
ਏ ਪੰਜਿਆਂ ਦਾ ਜ਼ੋਰ ਲਾਉਂਦਾ ਆਪਦੇ। ਚੱਲ ਛੱਡ ਦੇ।
ਓਏ ਓਏ, ਸਾਰੀ ਖਾ ਲੈ।
ਆਏ ਓਏ, ਇਹ ਟਕਾਰ ਨਹੀਂ ਲੈਣਾ ਇਹਨੇ।
ਚੱਕੀ ਫੇਰ ਪਿੱਛੇ ਨੂੰ, ਪਿੱਛੇ ਨੂੰ ਕਰੀਏ ਫਿਰ।
ਨਹੀਂ, ਰਹਿਣ ਦੇ, ਰਹਿਣ ਦੇ, ਬਸ ਬਸ।
ਨਾ ਪੁੱਤ, ਖਾਣ ਦੇ।
ਇੰਨਾ ਨਹੀਂ ਭਕਾਈ ਕਰਾਉਣੀ ਪੁੱਤ।
ਆ ਮੈਨੂੰ
ਆਏ ਹਾਏ, ਤੋਬਾ ਤੋਬਾ।
ਲਿਆਓ, ਚ ਪਾ ਦੋ ਪੁੱਤ ਇੱਕ ਚਮਚ, ਇੱਕ ਚਮਚ ਉਹ ਚ
ਹੁਣ ਦੇ ਖਵਾ ਦੋ ਉਹਨੂੰ ਦੁਪਹਿਰ ਦਾ ਹੋਰ।
ਓਕੇ ਓਕੇ।
ਪਾ ਕੇ ਦਿਓ ਇਹਨੂੰ।
ਮੰਮਾ ਉੱਠੀ।
ਲਵੂ, ਬੋਲ ਬੋਲ।
ਉਹਦੇ ਵਿੱਚ ਪੁੱਤ,
ਓਏ, ਪਾਣੀ ਆ ਉੱਚ
ਉਹਦੇ।
ਉਹਦੇ 'ਚ ਨਹੀਂ, ਇਹਦੇ 'ਚ, ਸਟੀਲ ਵਾਲੇ 'ਚ।
ਜਾਂਦਾ, ਵੇਖਿਓ, ਜਾਂਦਾ, ਵੇਖਿਓ, ਜਾਂਦਾ, ਵੇਖਿਓ। ਮੰਮਾ ਜੀ, ਪੈਰ ਵੇਖੋ, ਪੈਰ ਵੇਖਿਓ।
ਹਾਂ, ਵੇਖਿਓ।
ਲਵੂ, ਵੇਖਿਓ ਉਧਰ।
ਆਏ ਓਏ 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 ਓਏ।
ਲਵੂ, ਇੱਧਰ ਵਿਖਾਈ ਇਹਨੂੰ, ਵਿਖਾਈ ਇਹਨੂੰ।
ਨਹੀਂ ਦੇਖਿਆ, ਉਹਨੂੰ ਲੱਗ ਗਿਆ ਪਤਾ। ਜੜ ਦੇ। ਤੋਬਾ ਤੋਬਾ ਤੋਬਾ।
ਮੈਨੂੰ ਇੰਨਾ ਹਾਸਾ ਆਉਂਦਾ ਨਾ ਇੱਥੇ ਇਹਦੇ ਨਾਲ ਪੰਗਾ ਲਿਆ, ਜਦੋਂ ਦੇ ਬੈਠ ਦੇ ਥੱਲੇ ਬੜਾ ਹੁੰਦਾ, ਡੱਬੇ ਦੇ ਖੜਕਾ ਕਰਦੇ ਬੜਾ ਮੈਨੂੰ ਮਜ਼ਾ ਆਉਂਦਾ। ਚੱਲ ਖਾਣੇ ਘਰ ਵਿੱਚ।
ਉਹ ਪੈ ਗਿਆ ਸੀ।
ਅੱਜ ਟਿੱਡੂ। ਨਹੀਂ।
ਸਾਈਡ ਤੇ ਰੱਖ ਦੇ।
ਓਏ ਬਿੱਦੂ।
ਓਏ ਓਏ, ਵਿਚਾਰਾ ਫਿਸਲੀ ਜਾਂਦਾ।
ਹੂੰ ਹੂੰ ਹੂੰ। ਜਰਾ ਸੂਰਤ ਤਾਂ ਦਿਖਾ ਉਹਦੀ।
ਓਏ, ਮਗਰ ਨੂੰ ਵੀ ਨਹੀਂ ਆਂਦਾ।
ਓਏ।
ਉਹ ਪੈ ਗਿਆ। ਓਏ।
ਨਿੱਕੂ ਜਿਹਾ ਤਾਂ ਹੈਗਾ।
ਵਿਚਾਰਾ ਫਿਸਲੀ ਜਾਂਦਾ ਪਰਸੋਂ ਦਾ।
ਕੱਲ ਲਿਆਂਦਾ ਉਹ ਪਰਸੋਂ ਤਾਂ ਕਿੱਥੋਂ ਲਿਆਂਦਾ।
ਹੂੰ।
ਪਰਸੋਂ ਲਿਆਂਦਾ ਵਾ।
ਜਿਵੇਂ ਇੱਕ ਜਵਾਕ ਦੇ ਆਰੇ ਨਹੀਂ ਸਾਰੇ ਲੱਗ ਜਾਂਦੇ।
ਹੁਣ ਤਾਂ ਪਾਪਾ ਵੀ ਫੋਨ ਘੱਟ ਦੇਖਣ ਲੱਗ ਗਏ, ਹਨਾ ਪਾਪਾ?
ਆ ਪਾਣੀ ਮੰਮਾ ਜੀ।
ਚਲੋ ਉੱਥੇ ਤੱਕ
ਬਾਹਰ ਨਾ ਰੱਖਿਆ, ਕੀੜੀਆਂ ਕੀੜੀਆਂ ਮੰਮਾ ਚੜਦੀ ਹੂੰ।
ਫੇਰ ਚੇਂਜ ਕਰਕੇ ਹੋਰ ਦਵਾਂਗੇ, ਫਰੈਸ਼ ਦਵਾਂਗੇ ਨਾ।
ਓਕੇ। ਹੁਣ ਮੈਂ ਬੁਲਾਵਾਂ?
ਹੈਲੋ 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 ਕਰੋ, ਹੈਲੋ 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 ਕਰੋ, ਬੁਲਾਓ ਐਂ ਕਰ, ਫੇਰ ਆਊਗਾ ਇੱਕ ਮਿੰਟ।
ਮੰਮਾ ਜੀ, ਹੁਣ ਮੈਂ ਬੁਲਾਵਾਂ? Bholu.
Bholu Bholu Bholu,
ਭੱਜਦਾ ਵੇਖਿਆ ਮੰਮਾ ਵੱਲ ਕਿਵੇਂ।
ਹੈਲੋ, ਕਿਵੇਂ ਚਿਰੀ? ਥੱਕ ਗਿਆ, ਥੱਕ ਗਿਆ।
ਉਹ ਪੈ ਗਿਆ।
ਨਹੀਂ, ਗੇੜੇ ਕਢਾਓ ਇਹਦੇ ਥੋੜੇ ਜਿਹੇ।
ਓਏ,
ਆਏ ਓਏ।
ਮੈਂ ਓਏ
ਉੱਡ ਗਿਆ ਓਏ। ਲੈ Bholu ਕੇ Bholu.
Bholu ਓ ਆਇਆ ਕਰਨਾ।
ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣ
ਜਦੋਂ ਇਹ ਵੱਡਾ ਹੋਇਆ ਨਾ, ਦੇਖੀ ਆਈ।
ਸੁਖਮਨ ਪੁੱਤ,
2-4 ਦਿਨ ਕਿਹਾ ਸੀ ਨਾ, ਤੁਹਾਡੇ ਕੋਲ ਹਫ਼ਤਾ ਤੱਕ ਆਊਗਾ।
ਸੁਖਮਨ ਮੇਰੀ ਗੱਲ ਸੁਣ ਪੁੱਤ, ਇਹ ਜਾਣ ਕੇ ਮੈਨੂੰ ਕੱਲ ਕਹਿੰਦੀ ਸੀ, ਕਹਿੰਦੀ ਜਦੋਂ ਸੁਖਮਨ ਆ ਗਈ ਨਾ ਮੈਂ ਉਹਨੂੰ ਦਿਖਾਉਣਾ ਵਾ ਕਿ ਇਹ ਡੌਗੀ ਅਸੀਂ ਲੈ ਕੇ ਆਏ ਆ।
ਹਾਂ, ਅਸੀਂ ਏਦਾਂ ਕਿਹਾ ਸੀ।
ਤੇ ਇਹ ਪੁੱਤ,
ਹਾਂ ਹਾਂ, ਅਸੀਂ ਕਿਹਾ ਸੀ, ਬਸ ਮੰਨ ਲਾ ਤੂੰ ਏਦਾਂ ਕਿਹਾ ਸੀਗਾ।
ਹਾਂ ਅਸੀਂ ਲੈ ਕੇ ਨਹੀਂ ਆਂਦਾ ਪੁੱਤ, ਇਹ ਨਾ ਮੇਰੇ ਦੋਸਤ ਦਾ ਵਾ, ਇਹ ਐਵੇਂ ਜਾਣ ਕੇ ਝੂਠ ਬੋਲਦੀ ਪਈ ਆ। ਤੇ ਓਏ ਫੋਨ ਤੇ ਮੇਰਾ
ਦਿੱਤੀ ਵੀਰੇ ਨੂੰ ਫੋਨ। ਦੇਖਿਆ।
ਇਹ ਨਾ ਪੁੱਤ, ਇਹ ਜਾਣ ਕੇ ਭਕਾਈ ਮਾਰਦੀ ਪਈ ਆ, ਐਵੇਂ ਨਾ ਇਹਦੇ ਮਗਰ ਲੱਗ, ਠੀਕ ਆ? ਜਦੋਂ ਆਪਾਂ ਲੈ ਆਂਦਾ ਉਦੋਂ ਤੈਨੂੰ ਮੈਂ ਦੱਸੂਗਾ, ਚੰਗਾ? ਐਵੇਂ ਨਾ ਉਹਨੂੰ ਬੁੱਧੂ ਬਣਾਈ ਚੱਲੋ। ਸੁਣ ਲਓ ਗੱਲ, ਹਾਂ ਸੁਣ ਲਾ ਗੱਲ।
ਹਰ ਰੋਜ਼ ਇਸੇ ਟਾਈਮ ਮੈਂ ਘਰੇ ਆਇਆ ਕਰੂੰ। ਓਕੇ।